Waheguru ji ka khalsa, Waheguru ji ki fateh। ਜੋ ਅਸੀਂ ਅੱਜ ਰਾਗ ਕਰਨ ਜਾ ਰਹੇ ਹਾਂ, ਉਹ ਗੁਰਬਾਣੀ ਦਾ 29ਵਾਂ ਰਾਗ ਹੈ। ਇਸ ਦਾ ਥਾਟ ਕਲਿਆਣ ਹੈ। ਇਸ ਵਿੱਚ ਸਵਰ ਮੱਧਮ ਤੀਵਰ ਲੱਗਦਾ ਹੈ, ਬਾਕੀ ਸਾਰੇ ਸ਼ੁੱਧ ਹੁੰਦੇ ਹਨ। ਵਰਜਿਤ ਸਵਰ ਇਸ ਵਿੱਚ ਕੋਈ ਨਹੀਂ ਹੁੰਦਾ। Raag kalyan ਦੀ ਜਾਤੀ ਸੰਪੂਰਨ ਸੰਪੂਰਨ ਹੈ। ਵਾਦੀ ਇਸ ਦਾ ਗੰਧਾਰ ਹੈ ਅਤੇ ਸੰਵਾਦੀ ਇਸ ਦਾ ਨਿਸ਼ਾਦ ਹੈ। ਇਸ ਦਾ ਸਮਾਂ ਰਾਤ ਦਾ ਪਹਿਲਾ ਪਹਿਰ ਹੈ। ਅਰੋਹ ਅਤੇ ਅਵਰੋਹ ਇਸ ਰਾਗ ਦੀ ਇਸ ਪ੍ਰਕਾਰ ਹੈ।
ਸਾ ਨੀ ਰੇ ਗਾ ਮਾ ਪਾ ਮ ਧ ਨੀ ਨੀ ਸਾ, ਸਾ ਨੀ ਧ ਪ ਮ ਗਾ ਰੇ ਸਾ।
ਹੁਣ ਅਸੀਂ ਇਸ ਰਾਗ ਵਿੱਚ ਸ਼ਬਦ ਦੀ ਨੋਟੇਸ਼ਨ ਦੇਖਾਂਗੇ।
ਪ ਨੀ ਧ ਨੀ ਪਾ ਪਾ ਮ ਗ ਰੇ ਮ ਗਾ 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 ਮ ਪ ਰੇ ਰੇ ਸਾ ਸਾ। ਪ ਨੀ ਧ ਨੀ ਪਾ ਪਾ ਮ ਗ ਰੇ ਮ ਗਾ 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 ਮ ਪ ਰੇ ਰੇ ਸਾ ਸਾ। ਨੀ ਰੇ ਗਾ ਮ ਪ ਧ ਮ ਪ ਨੀ ਨੀ ਧ ਪ ਮ ਧ ਪ ਪ ਪ ਪ ਸਾ ਸਾ ਨੀ ਧ ਨੀ ਪ ਪ ਮ ਪ ਗਾ ਮ ਗਾ ਮ ਗ ਰੇ ਨੀ ਰੇ ਸਾ।
ਸੋ ਇਹ ਸੀ ਇਸ ਦੀ ਨੋਟੇਸ਼ਨ। ਹੁਣ ਅਸੀਂ ਇਸ ਵਿੱਚ ਸ਼ਬਦ ਦੇਖਾਂਗੇ।
ਹਮਾਰੇ ਕਿਰਪਾ ਕੀਜੈ, ਹਮਾਰੇ ਕਿਰਪਾ ਕੀਜੈ, ਹਲ ਮਕਰੰਦ ਚਰਨ ਕਮਲ ਸਿਓ ਮਨ ਫੇਰ ਫੇਰ ਰੀਜੈ। ਹਮਾਰੇ ਕਿਰਪਾ ਕੀਜੈ।
ਸੋ ਇਹ ਸੀ ਇਸ ਸ਼ਬਦ ਦੀ ਅਸਥਾਈ। ਹੁਣ ਅਸੀਂ ਅੰਤਰੇ ਦੀ ਨੋਟੇਸ਼ਨ ਦੇਖਾਂਗੇ।
ਪਾ ਪਾ ਸਾ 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 ਰੇ ਸਾ ਸਾ ਨੀ ਰੇ ਗਾ ਰੇ ਸਾ ਨੀ ਧ ਨੀ ਪਾ ਮ ਧ ਨੀ ਸਾ ਨੀ ਨੀ ਧ ਨੀ ਪਾ ਗਾ ਰੇ ਰੇ ਗਾ ਮ ਪਾ ਪਾ ਰੇ ਰੇ ਗਾ ਰੇ ਸਾ।
ਇਹ ਸੀ ਅੰਤਰੇ ਦੀ ਨੋਟੇਸ਼ਨ। ਹੁਣ ਅਸੀਂ ਇਸ ਵਿੱਚ ਸ਼ਬਦ ਦੇਖਾਂਗੇ।
ਆਨ ਜਲਾਸਿਓ ਕਾਜ ਨ ਕਛੂਐ, ਹਰ ਬੂੰਦ ਚਾਤ੍ਰਿਕ ਕੋ ਦੀਜੈ।
ਸੋ ਇਹ ਸੀ ਸ਼ਬਦ। ਤੁਸੀਂ ਇਸ ਦੀ ਪ੍ਰੋਪਰ ਪ੍ਰੈਕਟਿਸ ਕਰਨੀ ਜੀ। Waheguru ji ka khalsa, Waheguru ji ki fateh।